ਵਾ ਜੀ, ਉਸ ਬਾਰੇ।
ਤੇ ਮੈਂ ਰਾਜੇਸ਼ ਕੁਮਾਰ ਗੁਪਤਾ। ਪਹਿਲਾਂ ਤਾਂ ਭੱਟੀ ਸਾਹਿਬ ਤੁਹਾਡਾ ਧੰਨਵਾਦ, ਤੁਹਾਡੀ ਬਾਰਡਰ ਨਿਊਜ਼ ਤੁਸੀਂ ਸਾਡੇ ਕੋਲ ਲੈ ਕੇ ਆਏ ਹੋ। ਸੀਜ਼ ਫਾਇਰ ਚੰਗੀ ਗੱਲ ਹੈ ਹੋਇਆ। ਦੇਖੋ, ਕੋਈ ਦੇਸ਼ ਵੀ ਲੜਾਈ ਨਹੀਂ ਚਾਹੁੰਦਾ, ਸਾਰੇ ਅਮਨ ਚਾਹੁੰਦੇ ਆ। ਤੇ ਅਸੀਂ ਲੋਕ ਤੇ ਜਿਹੜੇ ਬਾਰਡਰ ਤੇ ਬੈਠੇ ਆ, ਸਾਡੇ ਵਾਸਤੇ ਤੇ ਲੜਾਈ ਬਹੁਤ ਮਾੜੀ ਆ, ਠੀਕ ਹੈ ਨਾ? ਪਹਿਲਾਂ ਨੁਕਸਾਨ ਬਟਾਲਾ, ਗੁਰਦਾਸਪੁਰ, ਵੱਡੇ ਸ਼ਹਿਰਾਂ 'ਚ ਤੇ ਬਾਅਦ ਦੀ ਗੱਲ ਆ, ਸਾਨੂੰ ਲੋਕਾਂ ਨੂੰ ਤਾਂ ਪਹਿਲਾਂ ਬਹੁਤ ਜ਼ਿਆਦਾ ਨੁਕਸਾਨ ਹੁੰਦਾ, ਪਹਿਲਾਂ ਉੱਠਣਾ ਪੈਂਦਾ। ਤੇ ਇਹ ਟਰੰਪ ਜੀ ਜਿਹੜੇ ਨੇ, ਰਾਸ਼ਟਰਪਤੀ ਨੇ ਅਮਰੀਕਾ ਦੇ, ਉਹਨਾਂ ਵਿੱਚ ਪਏ ਨੇ, ਉਹ ਸਾਨੂੰ ਦੋਵਾਂ ਦੇਸ਼ਾਂ ਨੂੰ ਸਮਝਾਉਣ ਡਿਆ, ਵਧੀਆ ਗੱਲ ਆ। ਜੇ ਕੋਈ ਸਮਝਾਵੇ ਤਾਂ ਹੀ ਸਮਝ ਆਉਂਦੀ ਆ, ਆਪਣੇ ਆਪ ਤੇ ਰਾਜੀਨਾਮਾ ਹੁੰਦਾ ਨਹੀਂ। ਤੇ ਸੀਜ਼ ਫਾਇਰ ਹੋਣਾ ਚਾਹੀਦਾ, ਵਧੀਆ ਗੱਲ ਹੈ। ਮਿਹਰਬਾਨੀ ਭੱਟੀ ਸਾਹਿਬ ਤੁਹਾਡਾ। ਹਾਂਜੀ।
ਜੀ, ਕੱਲ੍ਹ ਜਿਹੜਾ ਸੀਜ਼ ਫਾਇਰ ਹੋਇਆ ਜੀ, ਉਸ ਬਾਰੇ।
ਮੈਂ ਐਡਵੋਕੇਟ ਰਾਜੂ ਪੰਡਤ, ਜ਼ਿਲ੍ਹਾ ਮੀਤ ਪ੍ਰਧਾਨ ਭਾਜਪਾ ਗੁਰਦਾਸਪੁਰ। ਜਿਹੜਾ ਕੱਲ੍ਹ ਸੀਜ਼ ਫਾਇਰ ਹੋਇਆ, ਇਹ ਕੇਂਦਰ ਦੀ ਮਜ਼ਬੂਤ ਲੀਡਰਸ਼ਿਪ ਸ਼੍ਰੀ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਜੀ ਦੀ ਅਗਵਾਈ ਵਿੱਚ ਔਰ ਸਾਡੇ ਦੇਸ਼ ਦੀਆਂ ਜਾਂਬਾਜ਼ ਸੈਨਾਵਾਂ, ਫੌਜੀ ਵੀਰ, ਇਹਨਾਂ ਨੇ ਪਾਕਿਸਤਾਨ ਨੂੰ ਉਸ ਦੀ ਔਕਾਤ ਯਾਦ ਕਰਾਤੀ ਕਿ ਪਾਕਿਸਤਾਨ ਨੂੰ ਨਸਤੇ ਨਬੂਤ ਕਰਤਾ। ਅੱਧਾ ਪਾਕਿਸਤਾਨ ਇਸ ਵੇਲੇ ਉਹਨਾਂ ਨੇ ਪੁੱਟਤਾ ਦਾ ਔਰ ਭਾਰਤੀ ਸੈਨਾ ਨੇ ਬਿਨਾਂ ਪਾਕਿਸਤਾਨ ਦੇ ਅੰਦਰ ਐਂਟਰ ਕੀਤਿਆਂ ਸਾਰਾ ਪਾਕਿਸਤਾਨ ਤਬਾਹ ਕਰਤਾ ਔਰ ਪਾਕਿਸਤਾਨ ਨੂੰ ਉਸ ਦੀ ਔਕਾਤ ਯਾਦ ਆ ਗਈ ਆ, ਕਿਉਂਕਿ ਉਹ ਆਤੰਕਵਾਦ ਉਹਨੂੰ ਪ੍ਰਯੋਜਿਤ ਕਰਕੇ ਹਿੰਦੁਸਤਾਨ ਨੂੰ ਬਹੁਤ ਡਿਸਟਰਬ ਕਰ ਰਿਹਾ ਸੀ, ਜਿਸ ਦਾ ਜਵਾਬ ਸਾਡੀ ਦੇਸ਼ ਦੀਆਂ ਫੌਜਾਂ ਨੇ ਮਕਬੂਲ ਦਿੱਤਾ।
ਜੀ, ਜਿਹੜਾ ਕੱਲ੍ਹ ਸੀਜ਼ ਫਾਇਰ ਹੋਇਆ ਜੀ, ਉਸ ਬਾਰੇ।
ਮੈਂ ਵਿਪਨ ਸੋਨੀ, ਪ੍ਰਧਾਨ ਵਪਾਰ ਮੰਡਲ ਡੇਰਾ ਬਾਬਾ ਨਾਨਕ। ਜਿਹੜਾ ਪਹਿਲਗਾਮ ਹਮਲੇ ਤੋਂ ਬਾਅਦ ਭਾਰਤ ਪਾਕਿਸਤਾਨ ਦੇ ਵਿੱਚ ਤਣਾਅ ਵਾਲੀ ਸਥਿਤੀ ਬਣੀ ਹੋਈ ਸੀ ਤੇ ਦੋਨੇ ਦੇਸ਼ ਯੁੱਧ ਦੇ ਮੁਹਾਨੇ ਤੇ ਖੜ੍ਹੇ ਸੀ, ਪਰ ਜਿਹੜਾ ਕੱਲ੍ਹ ਸੀਜ਼ ਫਾਇਰ ਹੋਇਆ ਵਾ, ਅਸੀਂ ਉਹਦਾ ਬਹੁਤ ਹੀ ਸ਼ਲਾਘਾਯੋਗ ਇਹ ਕਦਮ ਆ ਤੇ ਅਸੀਂ ਧੰਨਵਾਦ ਕਰਦੇ ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ, ਜਿਨ੍ਹਾਂ ਨੇ ਪਾਕਿਸਤਾਨ ਨੂੰ ਪਹਿਲਗਾਮ ਹਮਲੇ ਤੋਂ ਬਾਅਦ ਮੂੰਹ ਤੋੜ ਜਵਾਬ ਦਿੱਤਾ ਤੇ ਪਾਕਿਸਤਾਨ ਨੂੰ ਮੂੰਹ ਦੀ ਖਾਣੀ ਪਈ। ਇੱਥੇ ਮੈਂ ਇਹ ਵੀ ਜ਼ਿਕਰਯੋਗ ਗੱਲ ਕਰਾਂਗਾ ਕਿ ਡੇਰਾ ਬਾਬਾ ਨਾਨਕ ਜੋ ਕਿ ਬਿਲਕੁਲ ਬਾਰਡਰ ਦੇ ਕੰਢੇ ਤੇ ਵਸਿਆ ਹੈ, ਇੱਥੋਂ ਦੇ ਲੋਕਾਂ ਨੇ ਪੂਰੀ ਬਹਾਦਰੀ ਦੇ ਨਾਲ ਇੱਥੇ ਰਹਿ ਕੇ ਆਪਣਾ ਕੋਈ ਵੀ ਇਹ ਸ਼ਹਿਰ ਛੱਡ ਕੇ ਨਹੀਂ ਗਿਆ ਤੇ ਵਰ੍ਹਦੀਆਂ ਗੋਲੀਆਂ ਦੇ ਵਿੱਚ ਵੀ ਇੱਥੇ ਰਹੇ ਹਨ। ਤੇ ਅਸੀਂ ਉਮੀਦ ਕਰਦੇ ਹਾਂ ਕਿ ਇਹ ਜਿਹੜਾ ਸੀਜ਼ ਫਾਇਰ ਹੋਇਆ ਵਾ, ਪਾਕਿਸਤਾਨ ਇਸ ਦੀ ਪਾਲਣਾ ਕਰੇਗਾ ਤੇ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ ਅਸੀਂ ਇੱਕ ਵਾਰ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜੀ, ਜਿਹੜਾ ਕੱਲ੍ਹ ਸੀਜ਼ ਫਾਇਰ ਹੋਇਆ ਜੀ, ਉਸ ਬਾਰੇ ਜੀ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਲਾਡੀ, ਚੇਅਰਮੈਨ ਲੈਂਡ ਮਾਰਗੇਜ ਬੈਂਕ ਡੇਰਾ ਬਾਬਾ ਨਾਨਕ। ਸਭ ਤੋਂ ਵੱਡੀ ਗੱਲ ਇਹ ਹੈ ਜੀ, ਇਹ ਜਿਹੜੀਆਂ ਸੰਗਤ ਦੀਆਂ ਇੰਨੇ ਚਿਰ ਦੀਆਂ ਅਰਦਾਸਾਂ ਹੁੰਦੀਆਂ ਨਾ, ਮਹੀਨਾ ਹੋ ਗਿਆ ਤਕਰੀਬਨ, ਹਰ ਗੁਰਦੁਆਰੇ ਵਿੱਚ, ਦਰਬਾਰ ਸਾਹਿਬ, ਹਰ ਗੁਰਦੁਆਰਾ ਸਾਹਿਬ ਅਰਦਾਸ ਇਹੋ ਹੋ ਰਹੀ ਸੀ ਵੀ ਸਰਬੱਤ ਦੇ ਭਲੇ ਦੀ, ਵੀ ਸੱਚੇ ਪਾਤਸ਼ਾਹ ਕਿਰਪਾ ਕਰੋ, ਇਹ ਜਿਹੜਾ ਦੋ ਦੇਸ਼ਾਂ ਦਾ ਤਣਾਅ ਬਣਿਆ ਵਾ, ਇਹ ਤਣਾਅ ਜਿਹੜਾ ਖਤਮ ਹੋਏ। ਤੇ ਸਤਿਗੁਰਾਂ ਨੇ ਕਿਰਪਾ ਕੀਤੀ ਹੈ। ਇਹ ਨਾ ਕੋਈ ਨਾ ਕੋਈ ਜਰੀਆ ਬਣਦਾ ਭੱਟੀ ਸਾਹਿਬ।
ਮਾਲਕ ਨੇ ਕਿਰਪਾ ਕੀਤੀ ਹੈ ਵਿੱਚ ਅਮਰੀਕਾ ਨੂੰ ਪਾ ਕੇ, ਜਾਂ ਅਮਰੀਕਾ ਆਪਣੇ ਆਪ ਆ ਜਾਂ ਇਹਨਾਂ ਨੇ ਰਿਕੁਐਸਟ ਕੀਤੀ ਹੈ, ਤੇ ਉਹਨਾਂ ਨੇ ਇਹ ਗੱਲ ਮੰਨ ਕੇ ਤੇ ਵਿੱਚ ਸਮਝੌਤਾ ਕਰਵਾਇਆ। ਇਹ ਉਹ ਅਕਾਲ ਪੁਰਖ ਦੀ, ਉਹ ਸਤਿਗੁਰਾਂ ਦੀ ਕਿਰਪਾ ਵਾ, ਕਿਸੇ ਦੀ ਕੋਈ ਇਹਦੇ ਵਿੱਚ ਬਹਾਦਰੀ ਵਾਲੀ ਗੱਲ ਨਹੀਂ। ਜੇ ਆਖੀਏ ਜੀ ਇਹ ਇੰਡੀਆ ਨੇ ਮਤਲਬ ਬੜੀ ਤਗੜੀ ਗੱਲ ਕੀਤੀ ਜਾਂ ਪਾਕਿਸਤਾਨ ਨੇ ਕੀਤੀ, ਨਹੀਂ, ਇਹ ਨਹੀਂ ਗੱਲ। ਇਹ ਉਹ ਅਕਾਲ ਪੁਰਖ ਨੇ ਕਿਰਪਾ ਕੀਤੀ ਹੈ। ਇਹ ਕਰਕੇ ਸਾਰੇ ਜਿੰਨੇ ਹੀ, ਇਹ ਨਹੀਂ ਵੀ ਇਕੱਲਾ ਬਾਰਡਰ ਪੱਟੀ ਜਿਹੜੀ ਹੈ, ਸਾਰਾ ਭਾਰਤ ਦੇਸ਼ ਜਿਹੜਾ ਵਾ, ਉਧਰੋਂ ਪਾਕਿਸਤਾਨ ਜਿਹੜਾ ਵਾ, ਸਾਰਾ ਇਹ ਖੁਸ਼ੀਆਂ ਮਨਾਉਣ ਡਿਆ ਵਾ। ਬਹੁਤ ਵਧੀਆ ਗੱਲ ਹੈ ਜਿਹੜੀ ਇਹ ਜੰਗ ਹੈ। ਜੰਗ ਤੇ ਭੱਟੀ ਸਾਹਿਬ ਇੱਕ ਘਰ ਦੀ ਜਿਹੜੀ ਉਹ ਨਹੀਂ ਮਾਨ, ਇਹ ਬੜਾ ਤਗੜਾ ਕਲੇਸ਼ ਬਣ ਜਾਂਦਾ ਹੈ ਨਾ ਜੀ। ਦਿਨ ਰਾਤ ਦਿਮਾਗ 'ਤੇ ਟੈਨਸ਼ਨ ਹੈ ਨਾ ਜੀ, ਪਿੰਡ ਵਾਸਤੇ ਟੈਨਸ਼ਨ। ਤੇ ਇਹ ਦੋ ਦੇਸ਼ਾਂ ਦੀ ਜਿਹੜੀ ਲੜਾਈ ਹੁੰਦੀ ਹੈ, ਬਹੁਤ ਮਾੜੀ ਹੈ ਜੀ। ਜਿਨ੍ਹਾਂ ਨੇ ਵੇਖੀ ਉਹਨਾਂ ਨੂੰ ਪੁੱਛ ਕੇ ਵੇਖੋ। ਸਾਡੇ ਬਜ਼ੁਰਗ ਸਨ, ਉਹ ਦੱਸਣ ਲੱਗੇ ਕਈ ਵਾਰ ਉਹਨਾਂ ਦੀ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਹੋਣੇ। ਇਹ ਕਰਕੇ ਬੜੀ ਮਾਲਕ ਨੇ ਕਿਰਪਾ ਕੀਤੀ ਹੈ, ਸ਼ੁਕਰ ਹੈ ਜੀ।
ਜੀ, ਜਿਹੜਾ ਸੀਜ਼ ਫਾਇਰ ਹੋਇਆ ਜੀ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਜੀ ਡੇਰਾ ਬਾਬਾ ਨਾਨਕ ਮੇਰੀ ਕੱਪੜੇ ਦੀ ਸ਼ੋਪ ਆ ਅਤੇ ਬਹੁਤ ਵਧੀਆ ਹੋਇਆ ਜੀ ਇਹ ਜਿਹੜਾ ਸੀਜ਼ ਫਾਇਰ ਹੋਇਆ ਵਾ। ਇਹਦੇ ਵਿੱਚ ਲੋਕਾਂ ਦਾ ਬੜਾ ਬਚਾਅ ਵਾ। ਲੜਾਈ ਦੇ ਵਿੱਚ ਲੋਕਾਂ ਦਾ ਨੁਕਸਾਨ ਹੋ ਜਾਂਦਾ, ਦੋਨਾਂ ਧਿਰਾਂ ਦਾ ਨੁਕਸਾਨ ਹੋ ਜਾਂਦਾ। ਅਸੀਂ ਰਾਸ਼ਟਰਪਤੀ ਅਮਰੀਕਾ ਦੇ ਡੋਨਾਲਡ ਟਰੰਪ ਦਾ ਬੜਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਵਿੱਚ ਮੱਧਸਥਤਾ ਪਾ ਕੇ ਆਪਣੀ ਇਸ ਚੀਜ਼ ਨੂੰ ਆਪਣੇ ਸੀਜ਼ ਫਾਇਰ ਕਰਵਾਇਆ। ਅਤੇ ਕੱਲ੍ਹ ਨੂੰ ਕੋਈ ਜੰਗ ਦਾ ਕੋਈ ਸਿਸਟਮ ਬਣਦਾ ਤਾਂ ਡੇਰਾ ਬਾਬਾ ਨਾਨਕ ਦੇ ਜਿਹੜੇ ਵਸਨੀਕ ਨੇ, ਉਹ ਆਪਣੇ ਮੋਢੇ ਦੇ ਨਾਲ ਮੋਢਾ ਲਾ ਕੇ ਜਿਹੜੇ ਫੌਜ ਦੇ ਨਾਲ ਸਾਥ ਦੇਣਗੇ।
ਜੀ, ਕੱਲ ਜਿਹੜਾ ਸੀਜ਼ ਫਾਇਰ ਹੋਇਆ ਜੀ, ਉਸ ਬਾਰੇ।
ਕੱਲ ਜਿਹੜਾ ਸੀਜ਼ਫਾਇਰ ਹੋਇਆ, ਜਿਹੜਾ ਟਰੰਪ ਸਾਹਿਬ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਸੀਜ਼ਫਾਇਰ ਕਰਵਾਇਆ ਹੈ ਤੇ ਦੋਵਾਂ ਹੀ ਫੌਜਾਂ ਨੂੰ ਜਿਹੜਾ ਸ਼ਾਂਤ ਕੀਤਾ। ਅਸੀਂ ਡੇਰਾ ਬਾਬਾ ਨਾਨਕ ਦੇ ਨਿਵਾਸੀ ਜਿਹੜੇ ਬਾਰਡਰ ਦੇ ਫਰੰਟ ਲਾਈਨ ਦੇ ਉੱਪਰ ਖੜੇ ਹਾਂ, ਸੋ ਇਹ ਲੋਕ ਨਿਡਰ ਨੇ, ਬੇਖੌਫ ਨੇ। ਇੱਥੋਂ ਦੀਆਂ ਸੁਸਾਇਟੀਆਂ, ਇੱਥੋਂ ਦਾ ਜਿਹੜਾ ਪੋਲੀਟੀਕਲ ਵਿਊ ਹੈ, ਸਾਰਿਆਂ ਨੇ ਰਲ ਕੇ ਸੋ ਇਹ ਹਿੰਮਤ ਦਿਖਾਈ ਹੈ ਕਿ ਅਸੀਂ ਫੌਜ ਦਾ ਡਟ ਕੇ ਸਾਥ ਦੇਣਾ ਔਰ ਇਸੇ ਤਰ੍ਹਾਂ ਹੀ ਨਿਡਰ ਹੋ ਕੇ ਹਲਕੇ 'ਚ ਰਹਿਣਾ। ਸੋ ਜੇਕਰ ਪਾਕਿਸਤਾਨ ਆਪਣੀਆਂ ਕੋਝੀਆਂ ਹਰਕਤਾਂ ਤੋਂ ਬਾਜ਼ ਨਾ ਆਇਆ ਤੇ ਉਹਦਾ ਉਸੇ ਤਰ੍ਹਾਂ ਹੀ ਜਵਾਬ ਦਿੱਤਾ ਜਾਏਗਾ। ਧੰਨਵਾਦ ਜੀ।
ਸੀਜ਼ ਫਾਇਰ ਜਿਹੜਾ ਹੋਇਆ ਵਾ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਪਾਕਿਸਤਾਨ ਨੇ ਜਿੰਨੀਆਂ ਮਾੜੀਆਂ ਹਰਕਤਾਂ ਕੀਤੀਆਂ, ਉਹਨਾਂ ਦਾ ਜਵਾਬ ਭਾਰਤੀ ਫੌਜ ਨੇ ਬਹੁਤ ਵਧੀਆ ਦਿੱਤਾ ਵਾ। ਬਾਕੀ ਗੱਲ ਕਰੀਏ ਜੇ ਲੜਾਈ ਦੀ, ਤੇ ਲੜਾਈ ਦੋ ਭਰਾਵਾਂ ਦੀ ਵੀ ਬਹੁਤ ਮਾੜੀ ਹੁੰਦੀ ਏ, ਪਰ ਇਹ ਤੇ ਦੋ ਦੇਸ਼ਾਂ ਦੀ ਲੜਾਈ ਸੀ। ਜੇ ਲੜਾਈ ਵੱਧਦੀ ਤੇ ਦੋਨਾਂ ਹੀ ਦੇਸ਼ਾਂ ਨੂੰ ਬਹੁਤ ਵੱਡਾ ਨੁਕਸਾਨ ਹੋਣਾ ਸੀ ਔਰ ਇੱਥੇ ਬਹੁਤ ਕਾਰੋਬਾਰ ਕੀ ਸਭ ਕੁਛ ਜਿਹੜਾ ਨਾ ਹਜ਼ਾਰਾਂ ਸਾਲ ਪਿੱਛੇ ਪੈ ਜਾਣਾ ਸੀ, ਇੰਨੀ ਜੰਗ ਵੱਡੀ ਹੋਣੀ ਸੀ। ਬਾਕੀ ਪਾਕਿਸਤਾਨ ਨੇ ਮਾੜੀ ਹਰਕਤ ਕੀਤੀ ਤੇ ਉਹਨੂੰ ਉਹਦਾ ਸਿਲਾ ਮਿਲਿਆ ਵਾ। ਬਾਕੀ ਇਸ ਚੀਜ਼ 'ਤੇ USA ਦੇ ਪ੍ਰਧਾਨ ਮੰਤਰੀ ਟਰੰਪ ਜੀ ਜਿਹੜੇ ਨੇ, ਉਹਨਾਂ ਨੇ ਬੜੀ ਸਿਆਣਪ ਦੇ ਨਾਲ ਦੋਵਾਂ ਦੇਸ਼ਾਂ ਦਾ ਕੰਪਰੋਮਾਈਜ਼ ਕਰਾਉਣ ਵਾਸਤੇ ਬੜੀ ਵਧੀਆ ਤਜਵੀਜ਼ ਬਣਾਈ ਆ ਔਰ ਲੋਕ ਜਿਹੜੇ ਨੇ ਇਸ ਗੱਲ 'ਤੇ ਬੜੇ ਖੁਸ਼ ਨੇ।